ਭੈਣ ਜੀ, ਆ ਗਈ ਕਿਰਨ?
ਆਹੋ, ਆ ਗਈ ਆ ਲੀਰਾ ਟਾਕੀਆਂ ਚੁੱਕ ਕੇ ਘਰ।
ਲੀਰਾ ਟਾਕੀਆਂ ਕਿਹੜੀਆਂ?
ਆਹੋ, ਮੇਰਾ ਸੂਟ ਨਾਲ ਆਪਣਾ ਲੈ ਕੇ ਆਈ ਉਹ, ਕਿਸੇ ਨਾ ਕੰਮ ਦਾ।
ਭੈਣ ਜੀ, ਏਦਾਂ ਕਿਉਂ ਕਹਿੰਦੇ ਹੋ? ਮੇਰੀ ਗੱਲ ਸੁਣੋ, ਕੱਪੜੇ ਤੇ ਕੱਪੜੇ ਹੀ ਹੁੰਦੇ ਨੇ। ਉਹਦੇ ਪੇਕਿਆਂ ਨੇ ਦਿੱਤੇ ਤੇ ਚਾਵਾਂ ਨਾਲ ਨੇ ਨਾ। ਕਹਿੰਦੇ ਨੇ ਕੁੜਮ ਤੇ ਭਾਵੇਂ ਇੱਕ ਚੁੰਨੀ ਲਾ ਦੇ ਨਾ, ਉਹ ਵੀ ਸੋਹਣੀ ਲੱਗਦੀ ਏ। ਏਦਾਂ ਕਿਉਂ ਸੋਚਦੇ ਤੁਸੀਂ ਲੀਰਾ?
ਨ- ਨਾ ਚਾਵਾਂ ਨਾ ਦੇਣ ਤੇ ਪਾਉਣ ਨੂੰ ਮਿਲਣੇ ਚਾਹੀਦੇ ਆ, ਪਾਉਣ ਜੋਗੇ ਹੋਣੇ ਚਾਹੀਦੇ ਕਿ ਬਕਸੇ ਸਾਹਮਣੇ ਆ, ਟੈਚੀਆਂ ਦੇ ਸਾਂਭ ਛੱਡੀਏ, ਉਹਨਾਂ ਦਾ ਦੇਣ ਦਾ ਕੀ ਫਾਇਦਾ?
ਐਨੇ ਵੀ ਨਹੀਂ ਮਾੜੇ ਦਿੰਦੇ ਹੈਗੇ ਕਿਰਨ ਦੇ ਪੇਕੇ ਸਮਾਨ, ਸੋਹਣਾ ਦਿੰਦੇ ਐ।
ਖਲੋ, ਕੋਈ ਨਹੀਂ, ਤੈਨੂੰ ਮੈਂ ਵਿਖਾਵਾਂਗੀ।
ਆ ਵੇਖੋ, ਮੇਰੀ ਗੱਲ ਸੁਣੋ, ਜਿਹੜਾ ਸੂਟ ਪਾਇਆ ਹੋਇਆ ਨਾ, ਇਹ ਕਿਰਨ ਦੇ ਪੇਕਿਓਂ ਹੀ ਆਇਆ ਹੋਇਆ ਜੀ।
ਤੇ ਤਾਈਓ ਤੇ ਪਾਇਆ, ਚੰਗਾ ਹੀ ਤੇ ਪਾ ਲਿਆ, ਜੇ ਮਾੜਾ ਹੁੰਦਾ ਤਾਂ ਉਹ ਬਕਸਿਆਂ 'ਚ ਪਿਆ ਹੋਣਾ ਸੀ।
ਤੁਹਾਨੂੰ ਕੌਣ ਸਮਝਾਏ? ਜਦੋਂ ਤੁਸੀਂ ਉਹ ਸਵਾ ਲੈਣਾ ਨਾ, ਤੁਹਾਨੂੰ ਉਹ ਵੀ ਸੋਹਣਾ ਲੱਗਣਾ ਜੀ।
ਮੈਂ ਸਵਾਉਣਾ ਹੀ ਨਹੀਂ, ਉਹ ਲੀਰਾਂ ਜੀਆਂ ਵੇਖਣ ਨੂੰ ਹੀ ਲੱਗਦੀਆਂ।
ਚਾਚੀ ਜੀ।
ਮੈਂ ਕਿਹਾ ਕਿਰਨ ਪਤਾ ਨਹੀਂ ਕਿੱਥੇ ਗਵਾਚੀ ਪਈ ਏ।
ਕੀ ਹਾਲ ਹੈ ਚਾਚੀ ਜੀ ਤੁਹਾਡਾ?
ਠੀਕ ਆ, ਤੂੰ ਸੁਣਾ।
ਮੇਰਾ ਵਧੀਆ।
ਕਦੋਂ ਆਈ ਪੇਕਿਓ?
ਮੈਂ ਮੈਂ ਨਾ ਅੱਜ ਸਵੇਰੇ ਹੀ ਆਈ ਸੀਗੀ।
ਅੱਛਾ,
ਤੇ ਹਲੋ ਪਾਣੀ ਫੜੋ।
ਠੀਕ ਠਾਕ ਸੀ ਤੇਰੇ ਸਾਰੇ ਮੰਮੀ ਪਾਪਾ ਸਭ ਠੀਕ ਠਾਕ ਸਨ ਨਾ?
ਸਾਰੇ ਜਾਣੇ ਬਹੁਤ ਵਧੀਆ।
ਚੰਗਾ ਕਿਰਨ, ਤੂੰ ਫਟਾਫਟ ਰੋਟੀ ਬਣਾ ਲੈ ਤੇ ਮੈਂ ਫਿਰ ਸ਼ਾਮ ਤੱਕ ਚਲੀ ਜਾਣੀ।
ਲੈ ਦੱਸ ਚਾਚੀ ਜੀ, ਤੁਸੀਂ ਆਂਦੇ ਕਦੋਂ ਜੇ ਤੇ ਜਾਂਦੇ ਕਦੋਂ ਜੇ, ਪਤਾ ਹੀ ਨਹੀਂ ਲੱਗਦਾ। ਜਾਣ ਦਾ ਹੀ ਤੁਹਾਨੂੰ ਪਹਿਲਾਂ ਪਈ ਹੁੰਦੀ ਆ। ਮੇਰੀ ਗੱਲ ਸੁਣ ਲਓ ਧਿਆਨ ਦੇ ਨਾਲ, ਹੁਣ ਜੇ ਆਏ ਜੇ ਨਾ ਤੇ ਅੱਜ ਦਾ ਦਿਨ ਰਹਿ ਕੇ ਜਾਇਓ, ਮੈਂ ਤੁਹਾਨੂੰ ਜਾਣ ਨਹੀਂ ਦੇਣਾ।
ਨਹੀਂ ਕਿਰਨ, ਮੇਰਾ ਗਲਾ ਬੜਾ ਖਰਾਬ ਈ ਤੇ ਮੈਂ ਜਾ ਕੇ ਦਵਾਈ ਲੈਣੀ ਆ।
ਕੋਈ ਗੱਲ ਨਹੀਂ, ਤੁਹਾਨੂੰ ਦਵਾਈ ਆਪਾਂ ਦਵਾ ਦਾਂਗੇ, ਟੈਨਸ਼ਨ ਨਾ ਲਓ ਤੁਸੀਂ।
ਤੂੰ ਤੇ ਵੈਸੇ ਵੀ ਨਾ ਆ ਜਾਣਾ ਤੇ ਮੈਨੂੰ ਜਾਣ ਹੀ ਨਹੀਂ ਦਿੰਦੀ ਹੈਗੀ, ਬੰਨ ਨਹੀਂ ਲੈਂਦੀ ਹੈ ਮੈਨੂੰ।
ਸਿਮਰਨ, ਆ ਵੇਖ, ਆ ਜਿਹੜਾ ਸੂਟ ਪਾਇਆ ਈ ਮੈਂ ਲੈ ਕੇ ਦਿੱਤਾ ਈ।
ਹਾਂ।
ਇਹ ਵੀ ਆਪਣੇ ਪੇਕਿਆਂ ਦੇ ਥੋੜੀ ਪਾਉਂਦੀ ਆ, ਜਿਹੜੇ ਮੈਂ ਲੈ ਕੇ ਦਿੰਦੀ ਉਹ ਪਾਉਂਦੀ ਆ। ਨਾ ਹੁਣ ਇੱਥੇ ਹੀ ਖਲੋਤੀ ਰਹੇਂਗੀ ਕਿ ਰੋਟੀ ਪਾਣੀ ਕਰ ਲੇਂਗੀ ਟਾਈਮ ਨਾਲ? ਉਹ ਖਾ ਕੇ ਜਾਣ ਵਾਲੀ ਬਣੂਗੀ। ਆ ਟਾਈਮ ਹੋ ਗਿਆ ਰੋਟੀ ਦਾ, ਤੁਰ ਪੋ।
ਹਾਂਜੀ ਮੰਮੀ।
ਹਾਂ, ਮੇਰਾ ਪੁੱਤੂ ਆ ਗਿਆ। ਓਹੋ ਮਮਾ, ਬਹਿ ਜਾ, ਬਹਿ ਜਾ ਮੇਰੇ ਪੁੱਤ।
ਮੰਮਾ ਹੋਰੀ।
ਇਸ਼ਕਾ, ਕੀ ਹਾਲ ਹੈ? ਠੀਕ ਹੈ?
ਹਾਂਜੀ।
ਲੈ ਪੂਜਾ।
ਹੁਣ ਤੂੰ ਪਿੱਛੇ ਵੀ ਹੋ, ਮੈਨੂੰ ਵੀ ਮਿਲਣ ਦੇ।
ਲੈ, ਸਤਿ ਸ਼੍ਰੀ ਅਕਾਲ ਪੁੱਤ, ਕੀ ਹਾਲ?
ਸਤਿ ਸ੍ਰੀ ਅਕਾਲ ਮੰਮੀ।
ਠੀਕ ਹੈ?
ਆ ਵਧੀਆ, ਸਤਿ ਸ੍ਰੀ ਅਕਾਲ ਤਾਈ ਜੀ।
ਸਤਿ ਸ਼੍ਰੀ ਅਕਾਲ ਸਰ, ਬਹਿ ਜਾ ਬਹਿ ਜਾ, ਇਹਨੂੰ ਕਾਹਨੂੰ ਖੇਚਲ ਪਈ।
ਉਹ ਕਾਹਦੀ ਖੇਚਲ, ਆਪਾਂ ਘਰੋਂ ਤੇ ਆ ਹੀ ਗਏ ਆ, ਹੁਣ ਚੰਗੀ ਤਰ੍ਹਾਂ ਮਿਲ ਤੇ ਲਈਏ।
ਆ ਮੇਰਾ ਬੱਚਾ
ਸਤਿ ਸ੍ਰੀ ਅਕਾਲ, ਹੋਰ ਕੀ ਹਾਲ ਚਾਲ?
ਠੀਕ ਠਾਕ?
ਦਰਾਣੀ ਜਠਾਣੀ ਬਹਿ ਕੇ ਗੱਲਾਂ ਮਾਰਨ ਡੀਆਂ ਸੀ ਕਿ ਸਾਨੂੰ ਢੀਕਣ ਡੇ ਸੀ?
ਤੂੰ ਆ ਗਈ, ਸਭ ਤੋਂ ਵਧੀਆ।
ਤੇ ਆਇਆ ਹੀ ਸੀ ਮੈਂ।
ਪਤਾ ਸੀ ਤੁਹਾਨੂੰ? ਪਤਾ ਸੀ ਪੂਜਾ ਨੇ ਆਣਾ?
ਮੈਨੂੰ ਕਿੱਥੇ ਪਤਾ ਸੀ? ਜੇ ਮੈਨੂੰ ਪਤਾ ਹੁੰਦਾ ਤੇ ਮੈਂ ਰੋਟੀ ਪਾਣੀ ਨਾ ਬਣਵਾ ਛੱਡਦੀ। ਕੁਛ ਵੀ ਨਹੀਂ ਬਣਵਾਇਆ। ਹੁਣ ਕਿਰਨ ਜੋ ਬਣਾਏਗੀ ਉਹੀ ਹੈ।
ਜੋ ਕੀ ਬਣਾਏਗੀ, ਬਥੇਰਾ ਕੁਝ ਬਣਾ ਲੈਂਦੀ ਕਿਰਨ ਮਿੰਟਾਂ ਸਕਿੰਟਾਂ 'ਚ।
ਉਹ ਬਣਾ ਤੇ ਲੈਂਦੀ ਐ, ਮਗਰ ਹੁਣ ਤੇ ਕਾਲੀ ਕਾਲੀ ਥੋੜਾ ਹੀ ਬਣੂਗਾ ਨਾ।
ਚੱਲ ਕੋਈ ਨਹੀਂ ਮੰਮੀ, ਫਿਰ ਕੀ ਹੋ ਗਿਆ, ਜੋ ਬਣਿਆ ਆਪਾਂ ਉਹੀ ਖਾ ਲਾਂਗੇ।
ਕੋਈ ਗੱਲ ਨਹੀਂ ਪੁੱਤ, ਜੋ ਬਣਦਾ ਬਣਾ ਲੈ।
ਤੇ ਉਹ ਕਿਹੜਾ ਪ੍ਰਾਹੁਣੀ ਹੈ? ਘਰ ਦੀ ਧੀ ਹੈ।
ਹੇ ਹੇ, ਇੰਨਾ ਚਿਰ ਬਾਅਦ ਮੇਰੀ ਧੀ ਆਉਂਦੀ, ਕੁਛ ਤੇ ਵਧੀਆ ਹੋਣਾ ਚਾਹੀਦਾ।
ਹਾਂ, ਸਵਾਦ ਆਪਣੇ।
ਮੇਰੇ ਸਵਾਦ ਆ ਵੇਖ ਲੈ, ਆ ਵੀ ਸੂਟ ਮੈਨੂੰ ਲੈ ਕੇ ਦਿੱਤਾ ਈ, ਕਿੱਡਾ ਸੋਹਣਾ ਕਾਟਨ ਦਾ ਸੂਟ ਹੀ, ਵੇਖ ਵਿੱਚ ਲਿਸ਼ਕਣਾ ਮਾਰਦਾ ਹੈ। ਤੇ ਤੂੰ ਆਨੀ
ਸਤਿ ਸ਼੍ਰੀ ਅਕਾਲ ਮਾਮੀ।
ਸਤਿ ਸ਼੍ਰੀ ਅਕਾਲ, ਕੀ ਹਾਲ ਆ ਬਾਊ?
ਵਧੀਆ।
ਸਤਿ ਸ਼੍ਰੀ ਅਕਾਲ ਦੀਦੀ।
ਅਹ ਸਤਿ ਸ਼੍ਰੀ ਅਕਾਲ ਕਿਰਨ, ਹੋਰ ਕੀ ਹਾਲ ਹੈ?
ਮੇਰਾ ਤੇ ਵਧੀਆ, ਤੁਸੀਂ ਸੁਣਾਓ, ਅੱਜ ਕਿਵੇਂ ਚੱਕਰ ਮਾਰ ਲਿਆ?
ਬ- ਬਸ ਵੈਸੇ ਹੀ ਮੇਰਾ ਜੀ ਕੀਤਾ।
ਆ ਫੜੋ ਪਾਣੀ।
ਲੈ, ਤੈਨੂੰ ਪਤਾ ਲੱਗ ਗਿਆ ਸੀ ਅਸੀਂ ਆ ਗਏ ਆ?
ਲੈ ਦੱਸ, ਕਿਵੇਂ ਨਹੀਂ ਪਤਾ ਲੱਗਣਾ ਸੀਗਾ? ਮੈਂ ਜਦੋਂ ਕਿਚਨ 'ਚ ਸੀ ਨਾ, ਮੈਂ ਉਦੋਂ ਹੀ ਤੁਹਾਨੂੰ ਵੇਖ ਲਿਆ ਸੀਗਾ ਤੇ ਮੈਂ ਕਿਹਾ ਚੱਲ ਹੁਣ ਆਏ ਆ, ਪਹਿਲਾਂ ਪਾਣੀ ਪੂਣੀ ਤੇ ਪੁੱਛੀਏ, ਫੇਰ ਤੁਹਾਡੀ ਫੇਵਰੇਟ ਕਾਫੀ ਬਣਾਉਣੀ ਆ ਮੈਂ।
ਠੀਕ ਹੈ ਮੈਂ ਹਾਂ ਠੀਕ ਹੈ, ਮੈਂ ਮੰਮੀ ਨੂੰ ਪੁੱਛਣ ਹੀ ਲੱਗੀ ਸੀ ਕਿ ਕਿਰਨ ਨਜ਼ਰ ਨਹੀਂ ਆਂਦੀ ਪਈ। ਚੱਲ ਲਿਆ ਪਾਣੀ ਤੇ ਪਿਆ ਹੀ ਦੇ।
ਲੈ ਵੇਖ ਲੈ, ਮਿੰਟ ਲਾਇਆ ਹੀ ਕੰਮ ਕਰਨ ਲੱਗਿਆ ਕਿਰਨ।
ਉਹ ਮੈਨੂੰ ਪਤਾ ਹੈ, ਉਹ ਕਿਰਨ ਨੇ ਵੇਖੋ ਮਿੰਟਾਂ ਮਿੰਟ ਵੇਖੀ ਇਸ਼ਿਕਾ ਵਾਸਤੇ ਕੁਛ ਨਾ ਕੁਛ ਬਣਾ ਲੈਣਾ।
ਕੀ ਖਾਣਾ ਇਸਕਾ ਤੂੰ, ਉਹੀ ਬਣੂਗਾ।
ਕੁਛ ਵੀ ਬਣਾ ਲਓ, ਮਾਮੀ ਦੇ ਹੱਥ ਦਾ ਤੇ ਵੈਸੇ ਹੀ ਮੈਨੂੰ ਸਭ ਕੁਛ ਹੀ ਪਸੰਦ ਹੈ।
ਹਾਏ
ਨਹੀਂ, ਇੱਧਰ ਆ, ਇਹਨੂੰ ਆਂਦੇ ਹੀ ਸੂਟ। ਜਿਹੜੀਆਂ ਤੂੰ ਲਿਆਂਦੀਆਂ ਨਾ, ਉਹ ਲੀਰਾਂ ਹੁੰਦੀਆਂ ਈ। ਆਹ ਵੇਖ ਲੈ ਨਾਲੇ ਆਈ ਆਈ ਸੂਟ। ਤੇਰੀਆਂ ਸੂਟ ਨਹੀਂ ਆ, ਤੇਰੀਆਂ ਤਾਂ ਟਾਕੀਆਂ ਆ, ਟਾਕੀਆਂ ਕਿਸੇ ਨਾ ਕੰਮ ਦੀਆਂ। ਸਿਮਰਨ, ਐਡੀਆਂ ਐਡੀਆਂ ਕੌਲੀਆਂ ਦਿੱਤੀਆਂ ਈ, ਲੋਹਾ ਹੀ ਦੇਈ ਜਾਂਦੀ ਇਹਦੀ ਮਾਂ, ਨਿੱਕੀਆਂ ਨਿੱਕੀਆਂ ਗਲਾਸੀਆਂ, ਜਿੱਦਾਂ ਕਾਕਿਆਂ ਨੇ ਪੀਣੀ ਹੁੰਦੀ ਆ। ਬੰਦਾ ਪਿੱਤਲ ਦਿੰਦਾ, ਤਾਂਬਾ ਦਿੰਦਾ, ਦਾਨ ਹੁੰਦਾ, ਇਹ ਤਾਂ ਲੋਹਾ ਹੀ ਢੋਣ ਤੇ ਲੱਗੀ ਆ।
ਹਾਏ ਹਾਏ ਭੈਣ ਜੀ, ਤੁਹਾਨੂੰ ਪਤਾ ਪਿੱਤਲ ਦਾ ਕੀ ਭਾਅ ਜੇ?
ਲੈ, ਧੀ ਨੂੰ ਦੇਣਾ ਜਿਹੜਾ ਮਰਜ਼ੀ ਭਾ ਹੋਵੇ, ਕਿ ਬਗਾਨੇ ਨੂੰ ਦੇਣਾ, ਆਪਣੇ ਨੂੰ ਦੇਣਾ। ਜੇ ਕਾਸ਼ਵੀ ਨੂੰ ਸਮਾਨ ਦਿੰਦੀ ਇਹਦੀ ਨਾਨੀ, ਪੰਜਾਂ ਪੰਜਾਂ ਰੁਪਈਆਂ ਵਾਲਾ ਪੈਕਟ ਦੇ ਦਿੰਦੀ ਨਿੱਕਾ ਉਹ ਬੰਦਾ ਦਿੰਦਾ ਏ, ਕਿਲੋ ਕਾਜੂ ਦੇ ਦੇ, ਕਿਲੋ ਬਦਾਮ ਦੇ ਦੇ, ਕਿਲੋ ਕਿਸ਼ਮਿਸ਼ ਦੇ ਦੇ, ਨਾਲੇ ਆਪ ਖਾਣ ਨਾਲੇ ਨਿਆਣਾ ਖਾਵੇ। ਤਾਂ ਮਸਾ ਮਸਾ ਪੈਕਟ ਦੇ ਕੇ ਤੇ ਭੇਜ ਦਿੰਦੀ ਆ। ਦੱਸ, ਉਹ ਨਹੀਂ ਕਿਸੇ ਨੇ ਵੇਖੇ ਹੁੰਦੇ?
ਤੁਹਾਡੇ ਲਈ ਤੇ ਉਹੀ ਗੱਲ ਹੋ ਗਈ, ਬੱਚੇ ਦਾ ਪੱਜ ਤੇ ਆਪਣਾ ਰੱਜ।
ਲੈ
ਕਿਲੋ ਕਿਸ਼ਮਿਸ਼ ਕਾਸ਼ ਵੀ ਖਾ ਜਾਏਗੀ।
ਵੀ ਇੱਕ ਦਿਨ ਖਾਣੀ ਆ, ਹੌਲੀ ਹੌਲੀ ਕਰਕੇ ਖਾਣੀ ਆ।
ਮੰਮੀ, ਕਿਰਨ ਜਾ ਤੂੰ ਚਾਚੂ ਬਣਾ ਲਿਆ।
ਜਾ ਪੁੱਤ।
ਹਾਂਜੀ, ਠੀਕ ਆ।
ਮੰਮੀ, ਆਹ ਤੁਸੀਂ ਕੀ ਕਰਦੇ ਹੋ?
ਨਾ ਮੈਂ ਕੀ ਕਰਦੀ ਪਈ? ਜੋ ਕਰਦੀ ਪਈ ਉਹ ਮੈਂ ਤੁਹਾਨੂੰ ਦੱਸਦੀ ਪਈ ਆ। ਲੀਰਾਂ ਲੈ ਕੇ ਆਈ ਤੇ ਲੀਰਾਂ ਹੀ ਕਹਿਣੀਆਂ ਵਾ।
ਮੰਮੀ, ਤੁਸੀਂ ਤੇ ਕਿਰਨ ਦੇ ਸਾਹਮਣੇ ਹੀ ਇੰਨਾ ਕੁਝ ਬੋਲੀ ਜਾਂਦੇ ਪਏ ਹੋ ਨਾ। ਕਿਹੜੀਆਂ ਲੀਰਾਂ ਲੈ ਕੇ ਆਈ ਹੈ?
ਉਹ ਸੂਟੜੀਆਂ ਲੈ ਕੇ ਆਈ, ਉਹ ਸੂਟੜੀਆਂ ਨਿੱਕੀਆਂ ਨਿੱਕੀਆਂ, ਨਾ ਉਹ ਕੱਪੜਾ ਤੇ ਨਾ ਉਹ ਰੰਗ ਹੈ, ਤੇ ਤੁਰ ਕੇ ਲੈ ਕੇ ਤੇ ਆ ਕੇ ਤੇ ਮੇਰੇ ਮੱਥੇ ਮਾਰਤਾ। ਮੈਂ ਉਹੋ ਜਿਹੇ ਕੱਪੜੇ ਪਾਨੀ ਆ?
ਮੰਮੀ, ਫਿਰ ਕੀ ਹੋ ਗਿਆ? ਆਖਰ ਧੀਆਂ ਨੂੰ ਹਰ ਕੋਈ ਵਧੀਆ ਹੀ ਦਿੰਦਾ ਵੈ। ਉਹਦੀ ਮੰਮੀ ਨੇ ਜੋ ਦਿੱਤਾ ਨਾ, ਵਧੀਆ ਹੀ ਦਿੱਤਾ ਹੋਏਗਾ।
ਆਹੋ,
ਇੰਨਾ ਸੋਹਣਾ ਦਿੱਤਾ ਨੇ, ਐਸਾ ਕਿਉਂ ਕਰਦੇ ਹੋ ਤੁਸੀਂ?
ਤੁਸੀਂ ਹਰ ਵਾਰੀ ਇਦਾਂ ਨਾ ਕਿਉਂ ਭਾਬੀ ਨਾਲ ਕਰਦੇ ਜੇ?
ਲੈ ਤੂੰ ਆਨੀ ਆ ਉਹਦੇ ਸਾਹਮਣੇ ਕਹੀ ਜਾਂਦੇ ਹੋ, ਤੇ ਉਹ ਤੋਂ ਚੋਰੀ ਕਰਾਂ ਮੈਂ? ਫੇਰ ਆਖਣਾ ਮੇਰੀਆਂ ਚੁਗਲੀਆਂ ਕਰਦੀ ਮੇਰੀ ਸੱਸ।
ਜੇ ਤੁਹਾਡੇ ਕੋਲ ਨਹੀਂ ਰਿਹਾ ਜਾਂਦਾ ਨਾ, ਤੇ ਤੁਸੀਂ ਨਾ ਉਹਦੇ ਸਾਹਮਣੇ ਨਾ ਉਹਨੂੰ ਕੁਛ ਕਿਹਾ ਕਰੋ। ਵੈਸੇ ਤੇ ਮੈਂ ਚਾਹੁੰਦੀ ਆ ਉਹਨੂੰ ਕੁਛ ਕਿਹਾ ਹੀ ਨਾ ਕਰੋ। ਜੋ ਉਹ ਦਿੰਦੇ ਨੇ ਨਾ, ਬਹੁਤ ਸੋਹਣਾ ਦਿੰਦੇ ਆ। ਇਸ ਤਰ੍ਹਾਂ ਨਹੀਂ ਤੁਸੀਂ ਮੰਮੀ ਕਰਿਆ ਕਰੋ।
ਵਾਹ ਨੀ ਵਾਹ ਨੀ, ਮੈਂ ਵਾਧੋ ਕਰਕੇ ਤੇ ਗੱਲਾਂ ਸੁਣਾ। ਮੇਰੀ ਸੱਸ ਚੁਗਲੀਆਂ ਕਰਦੀ ਆ, ਉਹਦੇ ਸਾਹਮਣੇ ਕਰੂੰਗੀ, ਉਹਨੂੰ ਪਤਾ ਹੋਊ ਮੇਰੀ ਸੱਸ ਨੂੰ ਨਹੀਂ ਪਸੰਦ ਆਏ।
ਨਾਨੀ, ਤੁਸੀਂ ਐਵੇਂ ਮਾਮੀ ਨੂੰ ਨਾ ਕਿਹਾ ਕਰੋ। ਤੁਸੀਂ ਵੇਖਿਆ ਨਹੀਂ ਉਹਨਾਂ ਦਾ ਕਿੰਨਾ ਮੂਡ ਖਰਾਬ ਹੋ ਗਿਆ ਸੀ।
ਪੁੱਤ, ਮੂਡ ਕਾਹਦਾ ਖਰਾਬ ਹੋਣਾ? ਵੇਖਾਂ, ਮੰਮੀ ਤਾਂ ਤੁਹਾਨੂੰ ਕੱਪੜੇ ਦਿੰਨੀ, ਕਿੱਡੇ ਸੋਹਣੇ ਆ ਪਾਏ ਆ ਤੇ ਕਿੰਨੇ ਜਚਣ ਡਏ ਆ। ਉਹ ਤੈਨੂੰ ਮੈਂ ਵਿਖਾਵਾਂ ਨਾ, ਤੈਨੂੰ ਪਤਾ ਲੱਗ ਜੇ। ਉਹ ਕੰਮ ਵਾਲੇ ਨੂੰ ਦਿੱਤਾ ਨਾ, ਉਹਨੇ ਵੀ ਨਹੀਂ ਲੈਣਾ, ਆਖਣਾ ਭੈਣ ਜੀ ਕੋਈ ਕਾਟਨ ਦਾ ਦਿਓ ਚੱਜ ਦਾ। ਆਈ ਤੇ ਕਿਸ ਕੰਮ ਆਏ ਹੋ? ਹੁਣ ਮੈਂ ਤੇਰੇ ਵਾਸਤੇ ਕੱਪੜੇ ਲਿਆਈ ਆ, ਜੀਨ ਦੀ ਪੈਂਟ ਤੇ ਟੌਪ। ਵੇਖੇਂਗੀ ਨਾ, ਪਤਾ ਲੱਗੂਗਾ ਕਿਵੇਂ ਦੇ ਆ। ਇਹਨੂੰ ਤੇ ਵੇਖ ਕੇ ਵੀ ਅਕਲ ਨਹੀਂ ਆਉਂਦੀ। ਤੇ ਨਾਲੇ ਵੇਖੀ ਤੇਰੇ ਤੇ ਜੱਚਦੇ ਕਿੰਨੇ ਆ। ਪੁੱਤ, ਚੀਜ਼ ਤੇ ਬੰਦਾ ਵੇਖ ਕੇ ਹੀ ਲੈ ਆਉਂਦਾ ਹੈ ਵੀ ਮੇਰੀ ਸੱਸ ਇਹੋ ਜਿਹਾ ਖਰੀਦਦੀ, ਮੈਂ ਵੀ ਇਹੋ ਜਿਹੇ ਖਰੀਦਣੇ ਸਿੱਖ ਜਾ। ਮਗਰ ਇਹਨੂੰ ਅਕਲ ਨਹੀਂ ਆਉਣੀ। ਹੂੰ। ਮਾਮੀ ਨੂੰ ਆਵਾਜ਼ ਦੇ ਜਰਾ।
ਹਾਂਜੀ, ਮੈਂ ਦੇ ਕੇ ਆਈ।
ਦੇ।
ਮਾਮੀ, ਆ ਜਾਓ।
ਹਾਂ ਹਾਂ, ਰੁਕ ਜਾ, ਮੈਂ ਨਾ ਤੇਰੇ ਵਾਸਤੇ ਉਹ ਧਰਿਆ ਹੋਇਆ ਵਾ, ਤੂੰ ਕਹਿ ਨਹੀਂ ਦਈ ਮੈਂ ਪਾਸਤਾ ਖਾਣਾ ਵਾ।
ਹਾਂਜੀ।
ਹਾਂਜੀ ਮੰਮੀ, ਦੱਸੋ।
ਦੱਸਣਾ ਕੀ ਆ, ਮੇਰੀ ਸੁਣ ਲੈ ਗੱਲ ਕੰਨ ਖੋਲ ਕੇ। ਉੱਥੇ ਡਿਨਰ ਸੈੱਟ ਪਿਆ ਈ ਤੇ ਪੂਜਾ ਆਈ, ਉਹਨੂੰ ਦੇ ਦੇ। ਤੇ ਨਾਲੇ ਉੱਥੇ ਇਹਦੇ ਕੱਪੜੇ ਲਿਆਂਦੇ ਆ ਮਾਵਾਂ ਧੀਆਂ ਦੇ, ਉਹ ਵੀ ਦੇ ਦੇ। ਨਾਲੇ ਵੇਖੀ ਕੱਪੜੇ ਕਿਹੋ ਜਿਹੇ ਆ, ਕਿਹੋ ਜਿਹੇ ਮੈਂ ਲੈ ਕੇ ਆਈ ਆ। ਨਾਲੇ ਫਰਿੱਜ 'ਚ ਨਾ ਪਤੀਸੇ ਦਾ ਡੱਬਾ ਲੱਗਾ ਈ, ਉਹ ਵੀ ਦੇ ਦੇ ਇਹਨਾਂ ਨੂੰ।
ਠੀਕ ਆ ਮੰਮੀ।
ਜਾ ਨਾਲੇ ਕੱਪੜੇ ਕੱਪੜੇ ਦੇ ਤੇ ਨਾਲੇ ਦੋਵੇਂ ਅੱਖਾਂ ਖੋਲ ਕੇ ਵੇਖੀ ਕਿੱਡੇ ਸੋਹਣੇ ਕੱਪੜੇ ਆ। ਇਹੋ ਜਿਹੇ ਕੱਪੜੇ ਦੇਈ ਦੇ। ਆਪਣੀ ਮਾਂ ਨੂੰ ਆਖੀ ਉਹ ਫੋਟੋਆਂ ਖਿੱਚ ਲਾ ਉਹਦੀਆਂ, ਫੋਟੋਆਂ ਖਿੱਚ ਕੇ ਨਾ ਆਪਣੀ ਮਾਂ ਨੂੰ ਸੈਂਡ ਕਰ ਦੇ ਵੀ ਇਹੋ ਜਿਹੇ ਕੱਪੜੇ ਦਿਆ ਕਰ। ਲੱਗਾ ਪਤਾ ਇਸ਼ਕਾ? ਨਾਲੇ ਵੇਖੀ ਤੇਰੀ ਦਾਦੀ ਕਿੰਨੀ ਖੁਸ਼ ਹੁੰਦੀ ਤੇ ਨਾਲੇ ਆਂਦੀ ਵੀ ਮੇਰੀ ਧੀ ਦੇ ਸ- ਪੇਕਿਆਂ ਨੇ ਕਿੱਡੇ ਸੋਹਣੇ ਕੱਪੜੇ ਦਿੱਤੇ। ਉਹਨੇ ਖੁਸ਼ ਹੀ ਹੋ ਜਾਣਾ ਵੀ ਇਹੋ ਜਿਹੇ ਕੱਪੜੇ ਦੇਣੇ ਚਾਹੀਦੇ ਆ। ਇਹ ਥੋੜੀ ਚੁੱਕ ਕੇ ਲੀਰਾਂ ਦੇ ਦਿੱਤੀਆਂ।
ਖਾਣਾ।
ਕਦੇ ਦਾ ਫੋਨ ਲਾਉਣ ਡਈ ਤੇ ਫੋਨ ਹੀ ਨਹੀਂ ਚੁੱਕਦੀਆਂ। ਪਤਾ ਨਹੀਂ ਕੀ ਗੱਲ ਹੈ, ਕਿੱਥੇ ਰਹਿ ਗਈਆਂ, ਕਿੱਥੇ ਚਲ।
ਇਸ਼ਿਕਾ, ਉਹ ਡਿਨਰ ਸੈੱਟ ਰਸੋਈ 'ਚ ਰੱਖ ਦੇ। ਮੰਮੀ, ਸਤਿ ਸ੍ਰੀ ਅਕਾਲ।
ਹੂੰ, ਆ ਗਈ ਹੈ?
ਹਾਂਜੀ, ਆ ਗਏ।
ਇੰਨਾ ਟਾਈਮ?
ਹਾਂਜੀ ਮੰਮੀ, ਉਹ ਇਸ਼ਿਕਾ ਦਾ ਸਮਾਨ ਲੈਂਦੇ ਲੈਂਦੇ ਥੋੜਾ ਟਾਈਮ ਲੱਗ ਗਿਆ ਤੇ ਫਿਰ ਉਹ ਜਿੱਦ ਕਰਨ ਲੱਗ ਪਈ ਕਿ ਨਾਨੀ ਘਰ ਜਾਣਾ ਹੈ। ਆਪਾਂ ਫਿਰ ਥੋੜੀ ਦੇਰ ਉੱਧਰ ਚੱਲ ਗਏ।
ਮੈਂ ਕਦੇ ਦੀ ਫੋਨ ਕਰਨ ਡਈ ਹਾਂ, ਕਦੇ ਦੀ ਫੋਨ ਕਰੇ, ਬੰਦਾ ਫੋਨ ਤੇ ਚੁੱਕ ਲੈਂਦਾ ਨਾ।
ਉਹ ਫੋਨ ਮੰਮੀ ਹੁਣੇ ਡਿੱਕੀ ਚੋਂ ਕੱਢਿਆ, ਐਕਟਿਵਾ 'ਚ ਪਿਆ ਸੀ।
ਆ ਕੀ ਹੁਣ ਚੁੱਕ ਲਿਆਈ ਏ? ਹੈਂ, ਜਦੋਂ ਜਾਨੀ ਉਹਦੇ ਲਿਫਾਫੇ ਭਰੀ ਲਿਆਨੀ ਏ। ਮੇਰੀ ਗੱਲ ਸੁਣ ਇਸ਼ਿਕਾ, ਤੂੰ ਤੇ ਸਿਆਣੀ, ਤੂੰ ਮਾਂ ਨੂੰ ਸਮਝਾਇਆ ਕਰ। ਜਦੋਂ ਜਾਂਦੀ ਉਹਦੇ ਲਿਫਾਫੇ ਭਰ ਲਿਆਂਦੀ ਉਹ, ਬਸ ਨੋਟ ਆਣੇ ਚਾਹੀਦੇ ਇਹਦੇ ਹੱਥ ਵਿੱਚ।
ਮੰਮੀ, ਲਿਫਾਫੇ ਇਹ ਤੇ ਇਸ਼ਿਕਾ ਦਾ ਸਮਾਨ ਹੈਗਾ ਤੇ ਨਾਲੇ ਮੰਮੀ ਨੇ ਮੇਰਾ ਸੂਟ ਦਿੱਤਾ ਇੱਕ, ਤੇ ਇਹ ਵੇਖੋ, ਆ ਤੁਹਾਡੇ ਵਾਸਤੇ ਵੀ ਇੱਕ ਸੂਟ ਦਿੱਤਾ ਵਾ ਤੇ ਨਾਲ ਉਹ ਡਿਨਰ ਸੈੱਟ ਦਿੱਤਾ ਮੰਮੀ ਨੇ, ਕਹਿੰਦੇ ਆਏ ਹੋਏ ਤੇ ਇਹ ਵੀ ਲੈ ਜਾ ਚੱਲ।
ਤੇ ਕੀ ਲੋੜ ਸੀ?
ਤੇ ਇਹਦੇ ਵਿੱਚ ਖਾਣ ਪੀਣ ਦਾ ਸਮਾਨ ਵੀ ਹੈਗਾ ਮੰਮੀ।
ਆ ਕੀ ਏ?
ਮੰਮੀ, ਖਾਣ ਪੀਣ ਦਾ।
ਅੱਛਾ, ਇਹ ਜਿਹੜਾ ਨਾਨੀ ਨੇ ਭੇਜਿਆ?
ਹਾਂਜੀ ਮੰਮੀ।
ਆ ਅਖਰੋਟ, ਆ ਕਾਜੂ। ਨਹੀਂ, ਮੇਰੀ ਗੱਲ ਸੁਣ, ਜੇ ਦੇਣ ਲੱਗੀ ਏ ਤੇ ਕਮ ਸੇ ਕਮ ਕਿਲੋ ਕਿਲੋ ਦਾ ਪੈਕਟ ਤੇ ਦਿੰਦੀ ਹੈ। ਇੰਨੀਆਂ ਇੰਨੀਆਂ ਗੁੱਥੀਆਂ ਚ ਲਿਫਾਫੀਆਂ ਚ ਚ ਸਮਾਨ ਫੜਾਤਾ ਹੀ ਹੈ, ਨਾ ਵੀ ਕੀਤਾ ਤੇ ਸਮਾਨ ਵੀ ਵੇਖ ਨਿੱਕੇ ਨਿੱਕੇ ਪੈਕਟਾਂ ਚ। ਆ ਕੋਈ ਤਰੀਕਾ? ਹੁਣ ਇਸ਼ਿਕਾ ਸਾਡੀ ਕਿਤੇ ਛੋਟੀ ਏ?
ਇਹ ਪਰ ਮੰਮੀ, ਇਹ ਤੇ ਉਹਨਾਂ ਨੇ ਇਸ਼ਿਕਾ ਨੂੰ ਵੈਸੇ ਹੀ ਦਿੱਤਾ ਖਾਣ ਪੀਣ ਵਾਸਤੇ ਪਿਆਰ ਨਾਲ।
ਨਹੀਂ, ਭਾਵੇਂ ਪਿਆਰ ਨਾਲ ਦਿਓ, ਕੁਛ ਵੀ ਦਿਓ, ਪਰ ਇਹ ਕੋਈ ਤਰੀਕਾ ਥੋੜ੍ਹੇ ਇਹਦਾ। ਜੇ ਦੇਣ ਲੱਗੀ ਏ, ਉਹਨੂੰ ਨੀ ਪਤਾ ਮੈਂ ਕੁੜਮਾਂ ਦੇ ਘਰ ਹੀ ਭੇਜਣ ਲੱਗੀ ਏ, ਕਿਸੇ ਦੇ ਭਾਵੇਂ ਇਸ਼ਿਕਾ ਵਾਸਤੇ ਦੇਣ ਲੱਗੀ ਆ। ਇਸ਼ਿਕਾ ਹੁਣ ਨਿੱਕੀ ਜਿਹੀ ਬੱਚੀ ਤੇ ਨਹੀਂ, ਖਾਣ ਯੋਗ ਹੈ। ਰੋਜ਼ ਮੋਟੇ ਮੋਟੇ ਖਾਵੇ। ਚਾਰ ਦਿਨ ਦਾ ਸਮਾਨ ਨਹੀਂ ਉਹਦਾ ਭੇਜਿਆ ਨਾ ਉਹਨੇ ਕਰਤਾ ਕਿ ਮੈਂ ਗਿਰੀਆਂ ਬਦਾਮ ਭੇਜ ਦਿੱਤੇ ਆ, ਮੈਂ ਸਮਾਨ ਭੇਜਤਾ। ਮੈਂ ਤੈਨੂੰ ਕਿੰਨੀ ਵਾਰੀ ਕਿਹਾ ਵਾ ਵੀ ਮੇਰੀ ਗੱਲ ਸੁਣ, ਏਦਾਂ ਦਾ ਸਮਾਨ ਉੱਧਰੋਂ ਲਿਆ ਕਰ। ਆਹ ਸੂਟ ਵੇਖ।
ਪਸੰਦ ਹੈ ਨਾ ਮੰਮੀ?
ਬਹੁਤ ਬੜਾ ਹੀ ਬਹੁਤ। ਮੈਂ ਪਿਛਲੇ ਇਦਾਂ ਦੇ ਸਵਾਏ ਜਿਹੜੇ ਹੁਣ ਸਵਾ ਲਾਂਗੀ ਮੈਂ। ਸੂਟ ਵੇਖ ਵੀ ਦਿੱਤਾ ਮੈਨੂੰ। ਮੇਰੇ ਵਾਸਤੇ ਸੂਟ ਨਾ ਏਦਾਂ ਤੂੰ ਲਿਆ ਕਰ, ਆਪਣੀ ਮਾਂ ਨੂੰ ਕਹਿੰਦੇ ਮੈਨੂੰ ਨਾ ਭੇਜਿਆ ਕਰ ਇਹੋ ਜਿਹੇ ਤੇ ਮੈਂ ਕੰਮ ਵਾਲੀਆਂ ਦਾ ਵਾ ਉਹਨਾਂ ਨੇ ਨਹੀਂ ਰੱਖਣਾ।
ਮੰਮੀ, ਪਰ ਮੰਮੀ ਨੇ ਤੇ ਬੜੇ ਚਾਵਾਂ ਨਾਲ ਦਿੱਤਾ ਹੈ।
ਬਹੁਤ ਚਾਅ ਉਹਨਾਂ ਕਹਾ ਆਪਣੇ ਚਾਅ ਆਪਣੇ ਕੋਲ ਰੱਖਿਆ ਕਰਨ। ਆ ਏਦਾਂ ਦੇ ਮੈਂ ਬੰਨੀ ਸੂਟ।
ਮੰਮੀ, ਉਹਨਾਂ ਨੇ ਤੇ ਬੜਾ ਵਧੀਆ ਸੂਟ ਭੇਜਿਆ।
ਬਹੁਤ ਵਧੀਆ।
ਉਹ ਮੇਰੀ ਗੱਲ ਸੁਣ, ਜਿਹੜਾ ਤੂੰ ਇਸ਼ਿਕਾ ਨੂੰ ਕਹਿਣ ਦੀ ਡੱਬਾ ਅੰਦਰ ਰੱਖ ਦੇ, ਉਹ ਕਾਹਦਾ ਡੱਬਾ ਹੈ?
ਮੰਮੀ, ਡਿਨਰ ਸੈੱਟ ਦਿੱਤਾ ਮੰਮੀ ਨੇ।
ਡਿਨਰ ਸੈੱਟ? ਕਿਹੜੀ ਕੰਪਨੀ ਦਾ ਡਿਨਰ ਸੈੱਟ?
ਮੰਮੀ, ਜਿਹੜਾ ਡਿਨਰ ਸੈੱਟ ਹੁੰਦਾ ਹੈ ਆਮ, ਉਹੋ ਜਿਹਾ ਹੀ ਦਿੱਤਾ।
ਉਹੋ ਜਿਹਾ ਤੇ ਹੋਇਆ ਕੋਈ ਸਟੀਲ ਦਾ, ਕੋਈ ਪਿੱਤਲ ਦਾ, ਕੋਈ ਵਧੀਆ ਮਾਈਕ੍ਰੋਵੇਵ 'ਚ ਰੱਖਣ ਵਾਲਾ ਕੋਈ ਕੰਪਨੀ ਦਾ ਹੁੰਦਾ ਤੇ ਹੈ ਨਾ, ਕਿਸੇ ਚੀਜ਼ ਦਾ ਨਾਂ ਤੇ ਹੁੰਦਾ ਹੈ। ਡਿਨਰ ਸੈੱਟ ਤੇ ਹੋਇਆ।
ਨਹੀਂ ਮੰਮੀ, ਉਹ ਸੈੱਟਾਂ ਵਰਗਾ ਸੈੱਟ ਪਲਾਸਟਿਕ ਦਾ ਦਿੱਤਾ।
ਬਸ ਠੀਕ ਹੈ। ਨਹੀਂ, ਮੇਰੀ ਗੱਲ ਸੁਣ, ਸਾਡੇ ਉੱਤੇ ਅਹ, ਭਾਂਡੇ ਦੀ ਕਮੀ ਸੀਗੀ? ਹੱਥਾਂ 'ਚ ਰੋਟੀਆਂ ਪਾ ਪਾ ਖਾਣੀ ਹੈ, ਹੈਂ? ਰੋਟੀਆਂ ਦੇ ਉੱਤੇ ਸਬਜ਼ੀਆਂ ਰੱਖ ਰੱਖ ਖਾਣੀ ਹੈ। ਸਾਡੇ ਘਰ ਭਾਂਡੇ ਦੀ ਕਮੀ ਸੀ ਜਿਹੜੇ ਤੂੰ ਉੱਥੋਂ ਚੁੱਕ ਲਿਆਈ ਹੈ?
ਨਹੀਂ ਮੰਮੀ।
ਡਿਨਰ ਸੈੱਟ ਲਾਈ ਹੈ ਅਹ, ਜਿਹੜੀ ਕੰਪਨੀ, ਕੋਈ ਕੰਪਨੀ ਨਾ ਕੋਈ ਕੁਛ, ਬੰਦਾ ਪੁੱਛੇ ਤੂੰ ਲੈ ਕੇ ਇੱਥੋਂ ਆ ਗਈ ਹੈ, ਸੱਚ ਮਾਰਨਾ ਇਹੋ ਜਿਹਾ ਸੈੱਟ।
ਦਾਦੀ, ਤੁਹਾਨੂੰ ਪਤਾ ਹੈ, ਨਾਨੀ ਨੇ ਤੁਹਾਡੇ ਵਾਸਤੇ ਮਿਠਾਈ ਵੀ ਭੇਜੀ ਆ।
ਮੇਰੇ ਵਾਸਤੇ?
ਹਾਂਜੀ।
ਮਠਿਆਈ ਭੇਜੀ ਹੈ? ਕਿਹੜੀ ਮਠਿਆਈ ਭੇਜੀ ਉਹ?
ਪਤੀਸਾ।
ਹੂੰ, ਪਤੀਸਾ ਵੀ ਕੋਈ ਖਾਣ ਵਾਲੀ ਚੀਜ਼ ਹੈ? ਹੈਂ? ਜੇ ਭੇਜਣੀ ਮੇਰੇ ਪਸੰਦ ਦੀ ਤਾਂ ਵਧੀਆ ਬਰਫੀ ਭੇਜਦੀ, ਕਾਜੂ ਕਤਰੀ, ਉਹ ਵੀ ਜਿਹੜੀ ਮੈਨੂੰ ਪਸੰਦ ਹੈ। ਉਹ ਘਰ ਪਿਆ ਹੋਣਾ ਡੱਬਾ, ਚੁੱਕ ਕੇ ਫੜਾਤਾ।
ਮੰਮੀ ਫੋਨ ਨਹੀਂ ਚੁੱਕਣ ਦੇ। ਹੈਲੋ।
ਹੈਲੋ ਪੁੱਤ, ਪਹੁੰਚ ਗਏ ਜੇ?
ਹਾਂਜੀ ਮੰਮੀ, ਪਹੁੰਚ ਗਏ, ਪਹੁੰਚ ਗਏ।
ਸਮਾਨ ਤੇਰੀ ਸੱਸ ਨੂੰ ਪਸੰਦ ਆ ਗਿਆ ਨਾ ਸਾਰਾ ਜਿਹੜਾ ਮੈਂ ਦਿੱਤਾ ਸੀ? ਕਿੰਨੇ ਸੋਹਣੇ ਮੈਂ ਸੂਟ ਦਿੱਤੇ ਸੀ, ਨਾਲੇ ਮੈਂ ਕਾਜੂ ਬਦਾਮ ਭੇਜੇ, ਨਾਲੇ ਮੈਂ ਡਿਨਰ ਸੈੱਟ ਦਿੱਤਾ, ਨਾਲੇ ਮੈਂ ਤੈਨੂੰ ਨਾ ਕੀ ਆਗਾ ਪਤੀਸੇ ਦਾ ਡੱਬਾ ਦਿੱਤਾ। ਪਸੰਦ ਤੇ ਆ ਹੀ ਗਿਆ ਹੋਣਾ ਵਾ। ਇਹ ਚ ਨਾ ਪਸੰਦ ਵਾਲੀ ਕਿਹੜੀ ਗੱਲ ਆ? ਕੋਈ ਇਹੋ ਜਿਹੀ ਚੀਜ਼ ਨਹੀਂ ਸੀ ਜਿਹੜੀ ਉਹਨੂੰ ਨਾ ਪਸੰਦ ਆਵੇ। ਵੇਖਿਆ ਨਾ ਕਿੰਨਾ ਸੋਹਣਾ ਮੈਂ ਸਾਰਾ ਕੁਝ ਦਿੱਤਾ, ਆਇਆ ਨਾ ਪੁੱਤ ਪਸੰਦ?
ਮੰਮੀ, ਮੈਂ ਨਾ ਤੁਹਾਨੂੰ ਪਹਿਲਾਂ ਵੀ ਦੱਸਣਾ ਚਾਹੁੰਦੀ ਸੀ, ਪਰ ਅੱਜ ਮੈਂ ਤੁਹਾਨੂੰ ਦੱਸ ਹੀ ਦਿੰਨੀ ਆ।
ਕੀ?
ਮੰਮੀ, ਮੇਰੀ ਸੱਸ ਨੂੰ ਨਾ ਅੱਜ ਕੀ ਪਹਿਲਾਂ ਵੀ ਕਦੀ ਵੀ ਕੁਝ ਨਹੀਂ ਪਸੰਦ ਆਇਆ।
ਹੈਂ?
ਨਾ ਤੁਹਾਡੇ ਵੱਲੋਂ ਦਿੱਤਾ ਸੂਟ ਜਾਂ ਹੁਣ ਡਿਨਰ ਸੈੱਟ ਦਿੱਤਾ ਜੇ, ਜਾਂ ਅੱਗੇ ਜੋ ਵੀ ਕੁਝ ਦਿੰਦੇ ਹੋ ਨਾ, ਮੰਮੀ ਨੂੰ ਕਦੀ ਵੀ ਕੁਝ ਨਹੀਂ ਪਸੰਦ ਆਇਆ। ਉਹ ਕਹਿੰਦੇ ਨੇ ਆਹ ਕੀ ਲੈ ਆਈ ਆ, ਆਹ ਲੀਰਾਂ ਜੀਆਂ ਲੈ ਆਈ ਆ, ਅਸੀਂ ਇਹੋ ਜਿਹੇ ਸੂਟ ਪਾਉਂਦੇ ਆ, ਇਹੋ ਜਿਹੇ ਕੱਪੜੇ ਪਾਉਂਦੇ ਆ। ਪਤਾ ਕਿੰਨੀਆਂ ਕਿੰਨੀਆਂ ਗੱਲਾਂ ਕਰਦੇ ਆ ਮੰਮੀ ਮੈਨੂੰ।
ਹਾਂ, ਤੂੰ ਕਿਹੋ ਜਿਹੀਆਂ ਗੱਲਾਂ ਕਰਨ ਡਈ ਐ? ਐਡਾ ਮਹਿੰਗਾ ਤੈਨੂੰ ਮੈਂ ਸੂਟ ਲੈ ਕੇ ਦਿੱਤਾ, ਨਾ ਪਸੰਦ ਵਾਲੀ ਤੇ ਕੋਈ ਗੱਲ ਹੀ ਨਹੀਂ। ਤਿੰਨ ਹਜ਼ਾਰ ਦਾ ਸੂਟ ਸੀਗਾ ਉਹ।
ਮੰਮੀ, ਤੁਸੀਂ ਭਾਵੇਂ ਦਿਓ ਤਿੰਨ ਹਜ਼ਾਰ ਦਾ, ਭਾਵੇਂ ਦਿਓ ਪੰਜ ਹਜ਼ਾਰ ਦਾ, ਤੁਸੀਂ ਭਾਵੇਂ ਦੇ ਦਿਓ ਕਾਜੂ ਬਦਾਮ, ਉਹਨਾਂ ਨੂੰ ਕੁਛ ਨਹੀਂ ਪਸੰਦ ਆਂਦਾ। ਉਹਨਾਂ ਨੂੰ ਹਰ ਗੱਲ 'ਚ ਕੋਈ ਨਾ ਕੋਈ ਕਮੀ ਨਜ਼ਰ ਹੀ ਆ ਜਾਂਦੀ ਹੈ। ਇੱਕ ਗੱਲ ਦੱਸਾਂ? ਉਹ ਸਹੀ ਕਹਿੰਦੇ ਨੇ ਨਾ, ਸਹੁਰਿਆਂ ਨੂੰ ਨਾ ਕਦੀ ਕੁਛ ਨਹੀਂ ਪਸੰਦ ਆ ਸਕਦਾ, ਉਹਨਾਂ ਨੂੰ ਕੋਈ ਖੁਸ਼ ਨਹੀਂ ਕਰ ਸਕਦਾ।
ਦੱਸ।
ਭਾਵੇਂ ਧੀਆਂ ਦੇ ਮਾਪਿਓ ਆਪਣੀ ਜਾਨ ਵੀ ਕਿਉਂ ਨਾ ਕੱਢ ਕੇ ਦੇ ਦੇਣ, ਪਰ ਨਹੀਂ, ਉਹਨਾਂ ਨੂੰ ਕੁਛ ਨਹੀਂ ਪਸੰਦ ਆ ਸਕਦਾ। ਪਰ ਮੰਮੀ।
ਨੀ ਪੂਜਾ, ਚਾਹ ਬਣੀ ਕਿ ਨਹੀਂ?
ਬਣ ਗਈ, ਬਣ ਗਈ ਮੰਮੀ। ਮੰਮੀ ਮੈਂ
ਉੱਥੇ ਹੀ ਰਹਿ ਗਈ ਐ, ਮੈਂ ਚਾਹ ਢੀਕਣ ਡਈ ਆ।
ਮੰਮੀ, ਮੇਰੀ ਸੱਸ ਨੇ ਆਵਾਜ਼ ਮਾਰ ਲਈ, ਮੈਂ ਬਾਅਦ ਚੋਂ ਕਰਾਂਗੀ। ਚਲੋ ਠੀਕ ਠੀਕ।
ਚੱਲ ਠੀਕ ਹੈ।
ਕੀ ਹੋਇਆ ਭੈਣ ਜੀ?
ਸਿਮਰਨ, ਵੇਖ, ਤੇਰੇ ਸਾਹਮਣੇ ਉਦਣ ਪੂਜਾ ਆਈ ਨਾ, ਮੈਂ ਕਿੰਨਾ ਉਹਨੂੰ ਸਮਾਨ ਦਿੱਤਾ, ਵਧੀਆ ਤੋਂ ਵਧੀਆ ਸਮਾਨ ਦਿੱਤਾ, ਸੂਟ ਦਿੱਤਾ ਤਿੰਨ ਹਜ਼ਾਰ ਵਾਲਾ ਦਿੱਤਾ, ਕੁੜੀ ਨੂੰ ਹੀ ਪੰਜ ਹਜ਼ਾਰ ਦੇ ਕੱਪੜੇ ਲਿਆ ਕੇ ਦਿੱਤੇ, ਡਿਨਰ ਸੈੱਟ ਦਿੱਤਾ, ਨਾਲ ਮਠਿਆਈ ਦਾ ਡੱਬਾ ਦਿੱਤਾ, ਕਾਜੂ ਬਦਾਮ ਦਿੱਤੇ। ਤੇ ਵੇਖ ਲਾ, ਮੇਰੀ ਕੁੜੀ ਦੀ ਸੱਸ ਨੂੰ ਪਸੰਦ ਨਹੀਂ ਆਏ। ਆਂਦੀ, ਮੰਮੀ ਇਹ ਅੱਜ ਨਹੀਂ, ਇਹ ਸ਼ੁਰੂ ਤੋਂ ਹੀ ਇਹੋ ਕੁਝ ਕਰਦੀ ਸੀ, ਜੋ ਵੀ ਤੁਸੀਂ ਦਿੰਦੇ ਸੀ ਨਾ, ਕਦੀ ਇਹਨੂੰ ਪਸੰਦ ਨਹੀਂ ਸੀ ਹੁੰਦੀ। ਆਂਦੀ ਹੁੰਦੀ, ਨਾਲ ਲੈ ਕੇ ਆਇਆ ਕਰ ਇਹੋ ਜਿਹੇ ਕੱਪੜੇ, ਇਹੋ ਜਿਹੇ ਕੱਪੜੇ। ਵੇਖ ਹੁਣ ਮੈਂ ਕੀ ਕਮੀ ਛੱਡੀ ਆ? ਵੱਧ ਤੋਂ ਵੱਧ, ਵਧੀਆ ਤੋਂ ਵਧੀਆ ਮੈਂ ਚੀਜ਼ ਦਿੱਤੀ ਉਹਨੂੰ। ਹੋਰ ਦੱਸ ਮੈਂ ਕੀ ਦੇਵਾਂ? ਤੇ ਕੁੜੀ ਆਂਦੀ ਆ, ਮੰਮੀ ਇਹਨੇ ਕਿਹਾ ਇਹ ਪਸੰਦ ਨਹੀਂ ਆ, ਇਹਨਾਂ ਚੀਜ਼ਾਂ ਲਿਆਇਆ ਕਰ, ਟੁੱਟੀਆਂ ਭੱਜੀਆਂ ਚੀਜ਼ਾਂ ਚੁੱਕ ਲਿਆਉਂਦੀ ਆ, ਕੰਪਨੀ ਵਾਲੀਆਂ ਚੀਜ਼ਾਂ ਲਿਆਇਆ ਕਰ। ਜੇ ਮੈਂ ਡਿਨਰ ਸੈੱਟ ਦਿੱਤਾ ਤਾਂ ਉਹਦੀ ਸੱਸ ਆਂਦੀ, ਅੱਗੇ ਹੀ ਹੱਥਾਂ 'ਚ ਰੋਟੀ ਖਾਂਦੇ ਆ, ਆ ਚੁੱਕ ਲਿਆਈ ਆ ਬੱਬਰ ਜੇ, ਦੱਸ ਅਸੀਂ ਭੁੱਖੇ ਸਾਂ, ਤੂੰ ਕਿਹੋ ਜਿਹੀਆਂ ਚੀਜ਼ਾਂ ਲਿਆਉਣੀ ਆ, ਕੋਈ ਕੰਪਨੀ ਵਾਲੀ ਚੀਜ਼ ਲਿਆਉਣੀ। ਇੱਥੇ ਕੋਈ ਕੰਪਨੀ ਨਹੀਂ ਲਿਖੀ ਇਹਦੇ ਤੇ, ਦੱਸ ਚ ਕਮੀ ਕੀ ਰਹਿ ਗਈ? ਇੰਨਾ ਕੁਛ ਦਿੱਤਾ ਤਾਂ ਵੀ ਉਹ ਜਨਾਨੀ ਨੇ ਇੰਨੀਆਂ ਗੱਲਾਂ ਕੀਤੀਆਂ ਨਾ, ਕਹਿਣ ਦੀ ਗੱਲ ਨਹੀਂ। ਤੇ ਮੇਰੀ ਧੀ ਆਂਦੀ, ਮੰਮੀ ਮੈਨੂੰ ਅੱਜ ਤੱਕ ਕੋਈ ਚੀਜ਼ ਨਹੀਂ ਉਹ ਦੇਣੀ, ਮੈਂ ਕੁਛ ਨਹੀਂ ਲੈ ਕੇ ਆਇਆ ਕਰਨਾ। ਹਾਏ ਹਾਏ, ਪੇਕੇ, ਮਾਵਾਂ, ਪਿਓ ਸਾਰੇ ਇੰਨੀ ਜਾਨ ਲਾ ਕੇ ਚੀਜ਼ਾਂ ਦਿੰਦੇ ਧੀਆਂ ਨੂੰ, ਸਹੁਰੇ ਫਿਰ ਵੀ ਖੁਸ਼ ਨਹੀਂ ਹੁੰਦੇ। ਇਹੋ ਜਿਹੇ ਸਹੁਰੇ।
ਬਸ ਹਾਂਜੀ ਭੈਣ ਜੀ, ਇਹ ਗੱਲ ਤੁਸੀਂ ਬਿਲਕੁਲ ਸਹੀ ਕਹੀ ਜੇ। ਸਹੁਰੇ ਕਦੀ ਖੁਸ਼ ਨਹੀਂ ਹੋ ਸਕਦੇ। ਵਾਕਈ ਨਹੀਂ ਸਹੁਰੇ ਖੁਸ਼ ਹੁੰਦੇ। ਪਤਾ ਕਿਉਂ? ਕਿਉਂਕਿ ਮਾਂ ਪਿਓ ਨਾ ਆਪਣੀਆਂ ਧੀਆਂ ਨੂੰ ਕਹਿੰਦੇ ਨੇ ਅਸੀਂ ਇਹਨਾਂ ਨੂੰ ਵੱਧ ਤੋਂ ਵੱਧ ਦਈਏ ਤਾਂ ਕਿ ਸਾਡੀ ਧੀ ਦੀ ਇੱਜ਼ਤ ਬਣੇ, ਆਹ ਵੀ ਲੈ ਦਈਏ, ਹਰ ਚੀਜ਼ ਦਈਏ, ਛੋਟੀ ਛੋਟੀ ਦਈਏ। ਪਰ ਨਾ, ਨਹੀਂ, ਸਹੁਰੇ ਕਦੀ ਖੁਸ਼ ਨਹੀਂ ਹੁੰਦੇ। ਇਹ ਹਰ ਗੱਲ ਉਹ ਤੇ ਬਹਾਨਾ ਪਾਉਂਦੀਆਂ ਨੇ, ਆਹ ਚੀਜ਼ ਖਰਾਬ ਹੈ, ਆਹ ਚੀਜ਼ ਨਹੀਂ ਸਹੀ, ਆਹ ਚੀਜ਼ ਨਹੀਂ ਸਹੀ, ਤੇ ਧੀਆਂ ਨੂੰ ਤਾਂ ਕਿ ਅਸੀਂ ਨੂੰਹਾਂ ਨੂੰ ਟੋਕਾ ਮਾਰ ਸਕੀਏ। ਧੀਆਂ ਨੂੰ ਕੁਛ ਨਹੀਂ ਕਹਿੰਦੀਆਂ, ਧੀਆਂ ਨੂੰ ਹਮੇਸ਼ਾ ਸਲਾਹਣਗੀਆਂ ਤੇ ਨੂੰਹਾਂ ਨੂੰ ਹਮੇਸ਼ਾ ਨਿੰਦਿਆ ਹੀ ਕਰਨਗੀਆਂ ਉਹਨਾਂ ਦੀਆਂ, ਉਹਨਾਂ ਨੂੰ ਮਾੜਾ ਹੀ ਕਹਿਣਗੀਆਂ। ਤੇ ਮਾਪੇ ਕਦੀ ਲੁਕਾ ਕੇ ਨਹੀਂ ਜੇ ਧੀਆਂ ਕੋਲ ਰੱਖਦੇ। ਜੋ ਕੁਛ ਹੁੰਦਾ ਨਾ ਭੈਣ ਜੀ, ਧੀਆਂ ਨੂੰ ਦਿੰਦੇ ਨੇ ਵੀ ਆ ਧੀਏ ਆਹ ਹੀ ਆ, ਗਰੀਬ ਹੈ ਨਾ, ਉਹ ਸੋਚ ਦੇ ਦੇਗਾ। ਹਜ਼ਾਰਾਂ ਵਾਲਾ ਉਹ ਆਪਣੀ ਧੀ ਨੂੰ ਹਜ਼ਾਰਾਂ ਰੁਪਈਏ 'ਚ ਦੇਗਾ। ਪਰ ਫਿਰ ਵੀ ਨਾ ਧੀਆਂ ਦੇ ਸਹੁਰੇ ਖੁਸ਼ ਨਹੀਂ ਜੇ ਹੁੰਦੇ, ਇਹਨਾਂ ਨੂੰ ਖੁਸ਼ ਨਹੀਂ ਜੇ ਕਰ ਸਕਦੇ।
ਸਿਮਰਨ, ਮੈਂ ਤਾਂ ਆਪਣੀ ਧੀ ਨੂੰ ਵੱਧ ਤੋਂ ਵੱਧ ਵਧੀਆ ਚੀਜ਼ ਦਿੱਤੀ ਹੈ, ਚੰਗੀ ਤੋਂ ਚੰਗੀ ਚੀਜ਼ ਲੈ ਕੇ ਦਿੱਤੀ ਹੈ, ਪਤਾ ਨਹੀਂ ਉਹਨੂੰ ਤਾਂ ਵੀ ਕਿਉਂ ਨਹੀਂ ਪਸੰਦ ਆਈ। ਦੱਸ ਹੋਰ ਕੀ ਦੇਣ? ਹੋਏ ਤੋਂ ਵਧੀਆ ਤਾਂ ਕੋਈ ਹੈ ਨਹੀਂ ਵੀ ਮੈਂ ਦੇ ਸਕਾਂ। ਮਾਂ ਪਿਓ ਵਧੀਆ ਹੀ ਦਿੰਦੇ ਆ।
ਸਹੀ ਗੱਲ ਹੈ ਤੁਹਾਡੀ, ਮਾਂ ਪਿਓ ਵਧੀਆ ਚੀਜ਼ ਹੀ ਦਿੰਦੇ ਨੇ ਭੈਣ ਜੀ, ਪੂਰਾ ਜ਼ੋਰ ਲਾ ਦਿੰਦੇ ਨੇ ਕਿ ਵਧੀਆ ਚੀਜ਼ ਹੀ ਦਈਏ। ਹੁਣ ਆਪਣੀ ਕਿਰਨ ਵਾਲੀ ਵੇਖ ਲਓ, ਸਾਡੀ ਕਿਰਨ ਕਿੰਨਾ ਵਧੀਆ ਸਮਾਨ ਲੈ ਕੇ ਆਂਦੀ ਹੈ, ਪਰ ਤੁਹਾਨੂੰ ਉਹਦੀ ਲਿਆਈ ਚੀਜ਼ ਪਸੰਦ ਨਹੀਂ ਆਉਂਦੀ। ਤੁਸੀਂ ਵੀ ਉਹਦੇ ਪੇਕਿਆਂ ਨੂੰ ਗੱਲਾਂ ਹੀ ਕਰਦੇ ਹੋ ਨਾ, ਕਰਦੇ ਹੋ ਨਾ, ਆਹ ਚੀਜ਼ ਆਹ ਕੀ ਦੇਤੀ ਨੇ, ਆਹ ਗਲਾਸ ਭੈੜੇ ਜਿਹੇ ਦੇਤੇ ਨੇ, ਨਾ ਕੋਈ ਚਮਕ ਨਾ ਕੋਈ ਕੁਛ, ਇਹੋ ਜਿਹਾ ਸੂਟ ਮੈਂ ਨਹੀਂ ਪਾਉਣਾ, ਮੈਂ ਤੇ ਪੰਜ ਪੰਜ ਹਜ਼ਾਰ ਵਾਲਾ ਸੂਟ ਪਾਉਣ ਵਾਲੀ। ਭੈਣ ਜੀ, ਮਾਪੇ ਨਹੀਂ ਜੇ ਲੁਕਾ ਕੇ ਰੱਖਦੇ। ਹੁਣ ਸੱਸਾਂ ਨੂੰ ਚੀਜ਼ ਪਸੰਦ ਨਾ ਆਵੇ ਤੇ ਮਾਂ ਪਿਓ ਵਿਚਾਰੇ ਕੀ ਕਰਨ?
ਵਾਕਈ ਸਿਮਰਨ, ਠੀਕ ਤੂੰ ਕਹਿ ਰਹੀ ਹੈ। ਮੈਂ ਆਪਣੀ ਧੀ ਨੂੰ ਚੀਜ਼ ਦਿੰਨੀ ਆ ਤੇ ਮੈਂ ਨਹੀਂ ਬਹੁਤ ਵਧੀਆ ਦਿੱਤਾ, ਇਹਦੀ ਸੱਸ ਨੂੰ ਪਸੰਦ ਆਊਗੀ। ਤੇ ਮੇਰੀ ਵੀ ਤੇ ਕਿਰਨ ਲਿਆਉਂਦੀ ਆ, ਉਹਦੇ ਵੀ ਮਾਪੇ ਚੰਗੀ ਤੋਂ ਚੰਗੀ ਚੀਜ਼ ਦਿੰਦੇ ਆ, ਮਗਰ ਮੈਨੂੰ ਪਸੰਦ ਨਹੀਂ ਆਉਂਦੀ। ਮਗਰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ, ਜੋ ਵੀ ਧੀ ਪੁੱਤ ਲਿਆਵੇ ਸਿਰ ਮੱਥੇ ਰੱਖਣਾ ਚਾਹੀਦਾ ਵਾ ਤੇ ਬੱਚੇ ਨੂੰ ਪਿਆਰ ਕਰਨਾ ਚਾਹੀਦਾ।
ਸਹੀ ਗੱਲ ਜੀ। ਦੇਖੋ ਜੀ, ਅਸੀਂ ਤੇ ਇਹ ਜੇ ਇੱਕ ਰੋਲ ਕਰਦੇ ਸਾਜੇ ਤਾਂ ਕਿ ਅਸੀਂ ਤੁਹਾਨੂੰ ਦੱਸ ਸਕੀਏ ਕਿ ਹੁਣ ਬਾਹਰ ਕੀ ਕੁਛ ਹੋ ਰਿਹਾ। ਲੇਕਿਨ ਤੁਸੀਂ ਇਹ ਦੇਖੋ, ਜੇ ਸਾਡੇ ਘਰ ਨੂੰਹ ਹੈ ਨਾ, ਧੀ ਵੀ ਹੈ, ਸੱਸ ਉਹਦੀ ਵੀ ਹੈ, ਸੱਸ ਅਸੀਂ ਵੀ ਹਾਂ, ਦੋਨੋਂ ਧਿਰਾਂ ਦਾ ਦੇਖੀਏ ਤੇ ਬਰਾਬਰ ਦੇ ਖੜੇ ਆ। ਅਸੀਂ ਆਪਣੀ ਨੂੰਹ ਦੀ ਗੱਲ ਗੱਲ ਤੇ ਬੇਇੱਜ਼ਤੀ ਕਰ ਦਿੰਦੇ ਆ, ਤੈਨੂੰ ਆਹ ਨਹੀਂ ਕਰਨਾ ਆਉਂਦਾ, ਤੈਨੂੰ ਉਹ ਨਹੀਂ ਕਰਨਾ ਆਉਂਦਾ। ਧੀਆਂ ਨੂੰ ਅਸੀਂ
ਸਿਫਤ ਕਰਦੇ ਆ, ਮੇਰਾ ਬੱਚਾ ਬਹੁਤ ਚੰਗਾ, ਮੈਂ ਬੜੀ ਚੰਗੀ ਚੀਜ਼ ਦਿੱਤੀ ਆ, ਮੇਰੀ ਧੀ ਵਰਗਾ ਤਾਂ ਕੋਈ ਕੰਮ ਕਰਕੇ ਵਿਖਾ ਹੀ ਨਹੀਂ ਸਕਦਾ।
ਸਲਾਹੁੰਦੇ ਰਹਿੰਦੇ ਹਾਂ, ਹਟ ਹਾਂ, ਮੇਰੀ ਧੀ ਨੇ ਇੰਨਾ ਘਰ ਸਾਂਭਿਆ ਹੋਇਆ ਏ, ਆਏ ਗਏ ਸਾਂਭ ਲੈਂਦੀ ਏ, ਮੇਰੀ ਨੂੰਹ ਨੂੰ ਤੇ ਜਾਚ ਹੀ ਨਹੀਂ ਹੈਗੀ।
ਆਹ ਜਾਚ ਹੀ ਨਹੀਂ ਗੀ।
ਇੱਥੇ ਅਸੀਂ ਗਲਤ ਜੇ, ਅਸੀਂ ਗਲਤੀ ਕਰ ਜਾਂਦੇ।
ਜਦ ਕਿ ਉਹ ਵੀ ਚੰਗੀ ਹੁੰਦੀ ਆ, ਸਭ ਕੁਝ ਸਹੀ ਕਰਦੀ ਆ, ਮਗਰ ਉਹੀ ਸੱਸਾਂ ਵਾਲੀ ਗੱਲ ਆ ਗਈ ਨਾ ਵੀ ਪਸੰਦ ਨਹੀਂ ਆਉਣਾ ਤਾਂ ਪਸੰਦ ਨਹੀਂ ਆਉਂਦਾ,
ਸੱਸਾਂ ਨੂੰ ਸਹੁਰਿਆਂ ਨੂੰ ਅਸੀਂ ਖੁਸ਼ ਨਹੀਂ ਜੇ ਕਰ, ਨਾ ਅਸੀਂ ਖੁਸ਼ ਕਰ ਸਕੇ ਆ, ਨਾ ਤੁਸੀਂ ਖੁਸ਼ ਕਰ ਸਕਦੇ ਹੋ।
ਨਹੀਂ ਕਰ ਸਕਦੇ।
ਇਹ ਇਹ ਦੁਨੀਆ ਦਾ ਦਸਤੂਰ ਹੈ ਜੀ, ਇਹ ਚੱਲਦੇ ਹੀ ਰਹਿਣਾ ਜੀ। ਪਰ ਅਸੀਂ ਜਿੱਥੋਂ ਤੱਕ ਕੋਸ਼ਿਸ਼ ਕਰੀਏ ਨਾ, ਅਸੀਂ ਇਹਨੂੰ ਚੇਂਜ ਕਰੀਏ। ਕਿਉਂ ਜਸਬੀਰ ਦੀ ਭੈਣ ਜੀ?
ਬਿਲਕੁਲ ਸਹੀ ਗੱਲ ਹੈ ਭੈਣ ਜੀ। ਇਹ ਇਹ ਉਹਨਾਂ ਲੋਕਾਂ ਵਾਸਤੇ ਸਟੋਰੀ ਹੈ ਕਿ ਜਿਹੜੇ ਲੋਕ ਇਸ ਤਰ੍ਹਾਂ ਕਰਦੇ ਆ।
ਬਿਲਕੁਲ।
ਉਹ ਇਸ ਤਰ੍ਹਾਂ ਨਾ ਕਰਨ, ਇਹ ਸਾਡੀ ਸਟੋਰੀ ਵੇਖ ਕੇ ਇਸ ਤਰ੍ਹਾਂ ਨਾ ਕਰਨ ਵੀ ਉਹ ਧੀਆਂ ਨੂੰ, ਨੂੰਹਾਂ ਨੂੰ ਵੀ ਧੀਆਂ ਵਾਂਗੂ ਸਮਝਣ।
ਹਾਂ, ਨਾ ਕਰਨ, ਬਿਲਕੁਲ ਬਿਲਕੁਲ। ਹਾਂ,
ਜੋ ਆਇਆ ਠੀਕ ਹੈ, ਨਹੀਂ ਆਇਆ ਤਾਂ ਵੀ ਕੋਈ ਗੱਲ ਨਹੀਂ।
ਦੇਖੋ ਜੀ, ਜਿਹੜੇ ਮਾਪੇ ਨੇ ਆਪਣੀ ਧੀ ਦੇਤੀ ਨਾ, ਮੈਂ ਕਹਿੰਦੀ ਹਾਂ ਉਹਨੇ ਆਪਣੀ ਸਭ ਤੋਂ ਕੀਮਤੀ ਚੀਜ਼ ਤੁਹਾਨੂੰ ਦੇਤੀ ਜੀ,
ਉਹ ਲੈਣ ਦੀ ਆਸ ਹੀ ਨਹੀਂ ਰੱਖਣੀ ਚਾਹੀਦੀ, ਆਪਦੇ ਘਰ ਸਭ ਕੁਝ ਦਿੱਤਾ ਹੁੰਦਾ ਮਹਾਰਾਜ ਨੇ
ਔਰ ਉਹਨਾਂ ਦੇ ਪੈਰਾਂ ਦੇ ਨਾਲ ਹੀ ਤੇ ਬਰਕਤਾਂ ਆਉਂਦੀਆਂ ਜੇ।
ਸਭ ਕੁਝ।
ਬਿਲਕੁਲ ਬਿਲਕੁਲ ਸਹੀ ਗੱਲ।
ਅਸੀਂ ਕਹਿੰਦੇ ਹਾਂ ਸਾਡੇ ਘਰ ਲక్ష్ਮੀ ਆਏਗੀ, ਲక్ష్ਮੀ ਆਏਗੀ, ਲక్ష్ਮੀ ਉਹ ਲక్ష్ਮੀ ਨੇ ਨਹੀਂ ਜੀ ਆਉਣਾ ਇਹਨਾਂ ਵਿੱਚ ਹੀ ਲక్ష్ਮੀ ਵਾਸ ਕਰਕੇ ਘਰ ਚ ਆਂਦੀ ਜੇ। ਤੇ ਜੇ ਇਹਨਾਂ ਨੂੰ ਅਸੀਂ ਖੁਸ਼ ਰੱਖਾਂਗੇ ਨਾ, ਤੇ ਹਰ ਟਾਈਮ ਗੁਰੂ ਸਾਹਿਬ ਦੀ ਕਿਰਪਾ ਬਣੀ ਰਹਿੰਦੀ ਜੇ। ਇਸ ਕਰਕੇ ਇਹ ਖੁਸ਼ ਨੇ ਤੇ ਅਸੀਂ ਆਪੇ ਖੁਸ਼ ਹੈਗੇ ਜੇ। ਇਹਨਾਂ ਦੇ ਖੁਸ਼ੀਆਂ 'ਚ ਹੀ ਸਾਡੀ ਖੁਸ਼ੀਆਂ ਜੇ। ਦੱਸੋ ਜੀ ਹੁਣ ਤੁਸੀਂ।
ਆਪਣੀ ਨੂੰਹ ਧੀ ਨੂੰ ਹਮੇਸ਼ਾ ਹੀ ਖੁਸ਼ ਰੱਖੋ ਭਈ, ਸਾਰੀਆਂ ਹੀ ਸੱਸਾਂ। ਸਾਡੀ ਨੂੰਹ ਧੀ ਉਹ, ਸਾਡੀ ਧੀ ਹੋਰ ਕਿਸੇ ਦੀ ਨੂੰਹ ਧੀ।
ਸਹੀ ਗੱਲ ਜੇ।
ਇਸ ਕਰਕੇ ਸੱਸਾਂ ਖੁਸ਼ ਰਹਿਣ ਤੇ ਉਹਨਾਂ ਨੂੰ ਵੀ ਖੁਸ਼ ਰੱਖਣ।
ਬਸ ਇਹ ਦੁਨੀਆ ਦਾ ਦਸਤੂਰ ਹੈ, ਇਹ ਚੱਲਦਾ ਹੀ ਰਹਿਣਾ। ਜੇ ਅਸੀਂ ਆਪਣੇ ਆਪ ਨੂੰ ਚੇਂਜ ਕਰ ਲਾਂਗੇ ਤੇ ਅਸੀਂ ਆਪਣਾ ਆਉਣ ਵਾਲਾ ਸਮਾਂ ਵਧੀਆ ਕਰ ਲਾਂਗੇ, ਨਹੀਂ ਤੇ ਫਿਰ ਰੱਬ ਰਾਖਾ।
ਤੇ ਬਹੁਤ ਵਧੀਆ, ਬਹੁਤ ਵਧੀਆ।